ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ। ਹੁਣ ਅਸੀਂ ਆਪਣੇ ਵਾਅਦੇ ਦੇ ਅਨੁਸਾਰ ਇੱਕ ਨਵੀਂ ਪਿੰਡ ਦੀ ਸੈਰ, ਪਿੰਡ ਦੇ ਪ੍ਰਾਚੀਨ ਮੰਦਰ ਜ਼ਿਲ੍ਹਾ ਸੰਗਰੂਰ ਦੇ ਪਿੰਡ ਦੋਹਲਾ ਵਿਖੇ ਤੁਹਾਨੂੰ ਲੈ ਕੇ ਆਏ ਹਾਂ, ਜਿੱਥੇ ਕਿ ਬਹੁਤ ਹੀ ਪੁਰਾਣਾ ਯੁੱਗਾਂ ਯੁੱਗਾਂ ਤੋਂ ਤਪ ਸਥਾਨ ਤੇ ਇੱਕ ਸ਼ਿਵ ਮੰਦਰ ਬਣਿਆ ਹੋਇਆ ਹੈ, ਜਿਸ ਦੇ ਦਰਸ਼ਨ ਕਰਾਉਣ ਲਈ CCP news ਦੀ ਟੀਮ ਇੱਥੇ ਆਈ ਹੈ। ਹੁਣ ਤੁਹਾਨੂੰ ਉਸ ਤਪ ਸਥਾਨ ਸ਼ਿਵ ਮੰਦਰ ਪਿੰਡ ਦੋਹਲਾ ਵਿਖੇ, ਜੋ ਕਿ ਧੂਰੀ ਸ਼ਹਿਰ ਦੇ ਨਜ਼ਦੀਕ ਹੈ, ਉੱਥੇ ਦੇ ਦਰਸ਼ਨ ਕਰਾਉਣ ਲਈ ਲੈ ਕੇ ਜਾ ਰਹੇ ਹਾਂ। ਆਓ ਮੇਰੇ ਨਾਲ, ਕਹੋ ਨਾਲ, ਬੰਮ ਬੰਮ ਬੋਲੇ। ਉਸ ਪ੍ਰਵੇਸ਼ ਦਵਾਰ ਦੇ ਵਿੱਚ ਜਿੱਥੇ ਜਾ ਕੇ ਆਪਾਂ ਹੁਣ ਦਰਸ਼ਨ ਕਰਵਾਵਾਂਗੇ ਤੁਹਾਨੂੰ ਸੰਤ ਮਹਾਂਪੁਰਸ਼ਾਂ ਦੇ ਅਤੇ ਉਸ ਧੂਣੇ ਦੇ ਤੇ ਮੰਦਰ ਦੇ, ਜਿੱਥੇ ਦੂਰੋਂ ਦੂਰੋਂ ਦਰਸ਼ਨ ਕਰਨ ਲਈ ਸੰਗਤਾਂ ਆਉਂਦੀਆਂ ਹਨ। ਹੁਣ ਤੁਹਾਡੀ ਮੁਲਾਕਾਤ ਮੋਹਨੀ ਗਿਰੀ ਜੀ ਮਹਾਰਾਜ ਜੀ ਨਾਲ ਕਰਵਾ ਰਹੇ ਹਾਂ, ਜੋ ਕਿ ਇਹਨਾਂ ਨੇ ਦੱਸਿਆ ਇਸ ਧੂਣੇ ਤੇ, ਇਸ ਤਪ ਸਥਾਨ ਧੂਣੇ ਦੇ ਉੱਤੇ ਜਦ ਮੱਥਾ ਟੇਕਦੀਆਂ ਹਨ ਸੰਗਤਾਂ, ਉਹ ਸੰਗਤਾਂ ਮੱਥਾ ਟੇਕਣ ਤੋਂ ਬਾਅਦ ਉਹਨਾਂ ਦੇ ਵਿਭੂਤੀ ਅਸ਼ੀਰਵਾਦ ਸਰੂਪ ਜਦ ਆਪਣੇ ਮਸਤਕ ਤੇ ਲਗਾਉਂਦੀਆਂ ਹਨ, ਸਰੀਰ ਤੇ ਲਗਾਉਂਦੀਆਂ ਹਨ, ਤਾਂ ਅਨੇਕਾਂ ਪ੍ਰਕਾਰ ਦੇ ਰੋਗ ਟੁੱਟ ਜਾਂਦੇ ਹਨ। ਤੇ ਉਸ ਵਿਭੂਤੀ ਜੋ ਜਿਸ ਦੇ ਨਾਲ ਮੰਨਤਾ ਹੈ ਕਿ ਛੋਟਾ ਬੱਚੇ ਨੂੰ ਡਰ ਲੱਗਦਾ ਹੋਵੇ ਜਾਂ ਵੱਡੇ ਨੂੰ ਡਰ ਲੱਗਦਾ ਹੋਵੇ ਜਾਂ ਕਿਸੇ ਨੂੰ ਸਕਿਨ ਦੀ ਕੋਈ ਪ੍ਰੋਬਲਮ ਹੋਵੇ, ਜੇ ਉਹ ਵਿਭੂਤੀ ਦਾ ਇਸਤੇਮਾਲ ਕਰੇ ਜਾਂ ਪਾਣੀ 'ਚ ਘੋਲ ਕੇ ਪੀਵੇ ਤਾਂ ਬਹੁਤ ਤਰ੍ਹਾਂ ਦੇ ਰੋਗ ਵੀ ਦੂਰ ਹੋ ਜਾਂਦੇ ਹਨ। ਇਹ ਸ਼ਿਵ ਜੀ ਦੀ ਇੱਕ ਅਪਾਰ ਕਿਰਪਾ ਦੇ ਨਾਲ ਸ਼ਿਵ ਧੂਣੇ ਦੀ ਇਹ ਉਹ ਵਿਭੂਤੀ ਹੈ, ਇਹ ਉਹ ਸ਼ਿਵ ਪਵਿੱਤਰ ਧੂਣਾ ਹੈ ਜਿਸ ਦੀ ਹਰ ਸ਼ਿਵ ਮੰਦਰ ਦੇ ਵਿੱਚ ਇੱਕ ਬੜਬੁੱਲਾ ਸਥਾਨ ਹੈ।
ਇਹ ਜਿਹੜਾ ਮਹਾਂਪੁਰਸ਼ਾਂ ਦਾ ਕਲਯੁਗ ਦਾ ਬਾਬਾ ਪਦਮਗਿਰੀ ਦਾ ਸਥਾਨ ਕਿਹਾ ਜਾਂਦਾ ਹੈ, ਤਾਂ ਉਹ ਧੂਣਾ ਪਵਿੱਤਰ। ਜਿੰਨੇ ਮਹਾਂਪੁਰਸ਼ ਇੱਥੇ ਆਏ, ਗੱਦੀਆਂ ਦੇ ਮਾਲਕ ਬਣੇ, ਕਰਨੀ ਦੇ ਮਾਲਕ ਬਣੇ। ਅੱਜ ਪਹਿਲੇ ਗੁਰੂ ਪਦਮਗਿਰ ਜੀ, ਅੱਜ ਸੁਸ਼ੋਭਿਤ ਨੇ ਬਾਬਾ ਮੁਨੀਗਿਰ ਜੀ। ਧੰਨਵਾਦ ਆਏ ਹੋ ਟੀਮ ਦਾ, ਬਹੁਤ ਬਹੁਤ ਧੰਨਵਾਦ।
ਤੇਰਾ ਕੀ ਨਾਮ ਹੈ ਵੀਰੇ?
ਸ਼ਿਵ ਕੁਮਾਰ।
ਸ਼ਿਵ ਕੁਮਾਰ।
ਤੁਸੀਂ ਕਿੰਨੇ ਟਾਈਮ ਤੋਂ ਇਹ ਕੰਮ ਕਰਦੇ ਹੋ ਪੇਂਟਿੰਗ ਦਾ?
ਮੈਂ ਜੀ 20 ਸਾਲਾਂ ਤੋਂ ਇਹ ਕੰਮ ਕਰ ਰਿਹਾ ਜੀ।
ਸਿਰਫ ਭਗਵਾਨ ਦੀਆਂ ਮੂਰਤੀਆਂ ਤੇ ਹੀ ਤੁਸੀਂ ਪੇਂਟਿੰਗ ਦਾ ਕੰਮ ਕਰਦੇ ਹੋ?
ਨਹੀਂ ਜੀ, ਘਰਾਂ ਤੇ ਕੋਠਿਆਂ 'ਤੇ ਵੀ ਕਰਦੇ ਹਾਂ ਜੀ।
ਅੱਛਾ, ਘਰਾਂ ਤੇ ਕੋਈ ਕੋਠੇ 'ਚ ਵੀ ਕਰਦੇ ਹੋ, ਪਰ ਜ਼ਿਆਦਾ ਮੰਦਰਾਂ ਦਾ ਕੰਮ ਕਰਦੇ ਹੋ।
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਉਰੇ ਲੱਗੇ ਹੋਏ ਨੂੰ, ਕੰਮ ਕਰਦੇ ਹੋਏ ਨੂੰ?
ਇਹ ਕੱਲ੍ਹ ਹੀ ਸ਼ੁਰੂ ਕੀਤਾ ਜੀ।
ਅੱਛਾ, ਕਿੰਨੇ ਦਿਨ ਦਾ ਕੰਮ ਤੁਹਾਡਾ ਹੈਗਾ ਸਾਰਾ ਮੂਰਤੀਆਂ ਦਾ?
ਇਹ 3-4 ਦਿਨ ਲੱਗ ਜਾਣਗੇ ਜੀ।
3-4 ਦਿਨ ਲੱਗ ਜਾਣਗੇ।
ਹਾਂਜੀ।
ਯਾਨੀ ਕਿ ਤੁਹਾਨੂੰ ਇਹ ਜਿਹੜਾ ਭਗਵਾਨ ਦੀਆਂ ਮੂਰਤੀਆਂ ਦੇ ਆਪਣਾ ਪੇਂਟ ਕਰਕੇ ਸੋਹਣੀਆਂ ਬਣਾ ਕੇ ਇਹਨਾਂ ਨੂੰ ਤੁਸੀਂ ਇੱਕ ਤਰ੍ਹਾਂ ਦਾ ਇਹਨਾਂ ਨੂੰ ਨਵਾਂ ਹੀ ਰੂਪ ਦਿੰਦੇ ਹੋ, ਤਾਂ ਤੁਹਾਨੂੰ ਕੀ ਮਹਿਸੂਸ ਹੁੰਦਾ, ਕਿੱਦਾਂ ਲੱਗਦਾ?
ਸਾਨੂੰ ਬਹੁਤ ਵਧੀਆ ਲੱਗਦਾ ਜੀ ਭਗਵਾਨ ਦੀਆਂ ਮੂਰਤੀਆਂ ਕਰਨੀ, ਸਾਡੀ ਸ਼ਰਧਾ ਵੀ ਹੈ। ਬਹੁਤ ਵਧੀਆ, ਅਸੀਂ ਭਗਵਾਨ ਨੂੰ ਬਹੁਤ ਵਧੀਆ ਢੰਗ ਨਾਲ ਸਜਾਉਂਦੇ ਹਾਂ ਅਤੇ ਸਾਡੇ ਮਨ ਨੂੰ ਬਹੁਤ ਵਧੀਆ ਖੁਸ਼ੀ ਹੁੰਦੀ ਹੈ।
ਯਾਨੀ ਕਿ ਤੁਹਾਡੇ ਮਨ ਨੂੰ ਤਸੱਲੀ ਹੁੰਦੀ ਹੈ, ਖੁਸ਼ੀ ਹੁੰਦੀ ਆ।
ਤਸੱਲੀ ਹੁੰਦਾ ਜੀ, ਬਹੁਤ ਖੁਸ਼ੀ ਹੁੰਦੀ ਹੈ।
ਠੀਕ ਹੈ,
ਬਾਕੀ ਅਸੀਂ ਸ਼ੰਕਰ ਭਗਵਾਨ ਦੀ ਪੂਜਾ ਵੀ ਬਹੁਤ ਵਧੀਆ ਕਰਦੇ ਜੀ, ਢੰਗ ਨਾਲ ਕਰਦੇ ਹਾਂ।
ਠੀਕ ਹੈ,
ਅਸੀਂ ਭਗਵਾਨ ਸ਼ੰਕਰ ਜੀ ਦੇ ਭਗਤ ਹਾਂ।
ਠੀਕ ਹੈ। ਉਸ ਪਿੰਡੀ ਰੂਪ ਸ਼ਿਵ ਭਗਵਾਨ ਦੇ ਦਰਸ਼ਨ ਜਿੱਥੇ ਜਲ ਚੜਾ ਕੇ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ ਉਸ ਪ੍ਰਾਚੀਨ ਮੰਦਰ ਵਿਖੇ। ਓਮ ਨਮੋ ਬੰਮ ਬੰਮ ਬੋਲੇ। ਜੈ। ਤੁਸੀਂ ਕਿੰਨੇ ਟਾਈਮ ਤੋਂ ਉਰੇ ਮੱਥਾ ਟੇਕਣ ਲਈ ਆਉਂਦੇ ਹੋ?
ਅਸੀਂ ਤਾਂ ਜੀ ਬਹੁਤ ਪੁਰਾਣੇ ਆ, ਪਹਿਲਾਂ ਤੋਂ ਹੀ ਆਉਂਦੇ ਆਗੇ, ਹੋ ਗਏ ਹੋਣਗੇ 20-30 ਸਾਲ।
ਯਾਨੀ ਕਿ 20-30 ਸਾਲ ਤੋਂ ਤੁਸੀਂ ਉਰੇ ਮੱਥਾ ਟੇਕਣ ਸ਼ਿਵ ਮੰਦਰ ਦੇ ਵਿੱਚ ਆਉਂਦੇ ਹੋ।
ਹਾਂਜੀ ਹਾਂਜੀ, ਸਾਡਾ ਤਾਂ ਪਿੰਡ ਇਹੀ ਹੈ ਜੀ, ਸ਼ੁਰੂ ਤੋਂ ਹੀ ਅਸੀਂ ਉਰੇ ਆਉਂਦੇ ਆਗੇ। ਮੈਨੂੰ 10-15 ਸਾਲ ਤਾਂ ਲਗਾਤਾਰ ਹੀ ਹੋ ਗਏ, ਸ਼ਾਮ ਸਵੇਰੇ ਦੋਵੇਂ ਟਾਈਮ ਆਉਂਦਾ ਗਾ।
ਯਾਨੀ ਕਿ 10-15 ਸਾਲਾਂ ਤੋਂ ਤੁਸੀਂ ਲਗਾਤਾਰ ਉਰੇ ਸ਼ਿਵ ਜੀ ਦੇ ਮੰਦਰ ਸਵੇਰੇ ਸ਼ਾਮ ਮੱਥਾ ਟੇਕਣ ਆਉਂਦੇ ਹੋ।
ਹਾਂਜੀ ਹਾਂ,
ਠੀਕ ਆ। ਤੇ ਤੁਹਾਨੂੰ ਕੀ ਮਹਿਸੂਸ ਹੁੰਦਾ ਉਰੇ ਆ ਕੇ?
ਬਹੁਤ ਵਧੀਆ ਸ਼ਾਂਤੀ ਆਉਂਦੀ ਜੀ, ਜੋ ਵੀ ਮਨੋਕਾਮਨਾ ਹੋ ਸਭ ਪੂਰੀਆਂ ਹੁੰਦੀਆਂ ਨੇ, ਇਹੋ ਜਿਹੀ ਕੋਈ ਉਹ ਨਹੀਂ ਹੈਗੀ। ਬਹੁਤ ਕਰਨੀ ਦੇ ਮਾਲਕ ਨੇ ਸੰਤ।
ਇਹ ਮੰਦਰ ਕਿੰਨੇ ਸਾਲ ਪੁਰਾਣਾ?
ਇਹ ਤਾਂ 100 ਸਾਲ ਦੇ ਕਰੀਬ ਪੁਰਾਣਾ ਹੋਊਗਾ ਜੀ।
ਯਾਨੀ ਕਿ 100 ਸਾਲ ਦੇ ਕਰੀਬ ਇਹ ਪੁਰਾਣਾ ਮੰਦਰ ਆ।
ਹਾਂ, ਉਸ ਟਾਈਮ ਜੀ ਇੱਥੇ ਜੰਗਲੇ ਸੀਗਾ, ਜਦੋਂ ਸੰਤ ਆ ਕੇ ਬੈਠੇ ਨੇ, ਕੋਈ ਪਿੰਡ ਨਹੀਂ ਸੀ ਉਰੇ, ਪਿੰਡ ਇਹਨਾਂ ਨੇ ਬੰਨਿਆ ਸੰਤਾਂ ਨੇ ਸਾਡਾ।
ਅੱਛਾ, ਠੀਕ ਹੈ, ਠੀਕ ਹੈ,
ਉਦੋਂ ਜੰਗਲ ਸੀਗਾ, ਜੰਗਲ 'ਚ ਆ ਕੇ ਬੈਠੇ ਸੀ ਇਹ। ਸਭ ਕੁਛ ਉਦੋਂ ਬਾਅਦ ਚ ਬਣਿਆ ਗਾ। ਬਾਕੀ ਆ ਬਾਬਾ ਜੀ ਨੂੰ ਪਤਾ ਹੀ। ਆ ਜਾਓ ਜੀ, ਆ ਜਾਓ ਹੁਣ
ਠੀਕ ਹੈ, ਠੀਕ ਹੈ। ਹਾਂਜੀ ਬਾਬਾ ਜੀ, ਆਪਣਾ ਕੀ ਕੀ ਨਾਮ ਆ ਜੀ?
ਹਾਂਜੀ, ਆਪਣਾ ਨਾਮ ਸ਼ੇਰ ਸਿੰਘ ਖੱਟੜਾ।
ਵੀਰ ਸਿੰਘ। ਹਾਂਜੀ। ਤੇ ਬਜ਼ੁਰਗੋ, ਇੱਕ ਇਹ ਮੰਦਰ ਬਾਰੇ ਥੋੜਾ ਜਿਹਾ ਇਤਿਹਾਸ ਬਾਰੇ ਦੱਸੋ।
ਇਸ ਦਾ ਤੁਹਾਨੂੰ ਮੇਰਾ ਟਾਈਮ ਜ਼ਿਆਦਾ ਲਾ। ਦੁਆਪਰ ਦੇ ਵਿੱਚ ਬ੍ਰਾਹਮਣ ਦੇ ਘਰ ਜਨਮ ਲੈ ਕੇ ਬੀਕਾਨੇਰ ਰਾਜੇ ਦੀ ਵਜ਼ੀਰੀ ਕੀਤੀ। ਵਜ਼ੀਰੀ ਕਰਦਿਆਂ ਕਰਦਿਆਂ ਦੁਆਪਰ ਪਹਿਲੇ ਜਿਹੜਾ ਤ੍ਰੇਤਾ ਯੁੱਗ ਆਇਆ ਸੀ, ਉਹਦਾ ਹੀ ਜਨਮ ਜਾਤੀ ਬਾਬੇ ਦਾ। ਮੈਂ ਤਪੱਸਿਆ ਕੀਤੀ ਇਸੇ ਜਗ੍ਹਾ। ਮਨਾ ਛੱਡ ਦੇ ਵਜ਼ੀਰੀ, ਕੀ ਲੈਣਾ ਵਜ਼ੀਰੀ ਤੋਂ। ਵਜ਼ੀਰੀ ਬਾਬਿਆਂ ਨੇ ਛੱਡ ਕੇ ਰਾਜੇ ਦੀ ਪੋਸ਼ਾਕ ਬੀਕਾਨੇਰ ਦੀ ਲਾ ਕੇ ਇੱਕ ਬੀਕਾਨੇਰ ਦੇ ਵਿੱਚ ਤੁਲਸੀ ਗਿਰੀ ਮਹਾਤਮਾ ਗਿਰੀਆਂ ਦਾ ਡੇਰਾ, ਉੱਥੇ ਜਾ ਕੇ ਬਾਬਾ, ਇਹਨਾਂ ਦਾ ਨਾਮ ਸੀ ਪਦਮਗਿਰ, ਪਦਮਗਿਰ ਨਾਮ ਰੱਖਤਾ ਤੁਲਸੀ ਗਿਰ ਨੇ। ਤੁਲਸੀ ਗਿਰ ਮਹਾਤਮਾ ਜੀ ਕਹਿਣ ਲੱਗੇ, ਲੈ ਭਾਈ, ਹੁਣ ਤੂੰ ਪੋਸ਼ਾਕ ਤਾਂ ਲਾਹਿਆ ਆਇਆ, ਸਾਡੇ ਕੋਲ ਕੁਛ ਨਹੀਂ, ਝੋਲੀ ਤੇ ਚਿਮਟਾ ਮੰਗ ਤੇ ਖਾ। ਮਹਾਰਾਜ ਕਹਿੰਦਾ ਮੈਨੂੰ ਚੇਲਾ ਬਣਾ ਲਓ। ਉਹਨਾਂ ਨੇ ਸਿਰ ਤੋਂ ਲੱਟ ਲਾਹੀ ਲਾ ਕੇ ਆਪਣੇ ਭੇਸ 'ਚ ਲਾ ਕੇ ਬਾਬਾ ਪਦਮਗਿਰੀ ਜੀ ਤੇ ਵਿਭੂਤੀ ਚਾੜ੍ਹ ਕੇ ਇੱਕ ਝੋਲੀ ਤੇ ਚਿਮਟਾ ਫੜਾਤਾ। ਇਤਿਹਾਸ ਕਹਿੰਦਾ ਹੈ ਤਾਂ ਝੋਲੀ ਤੇ ਚਿਮਟਾ ਫੜਾ ਕੇ ਕਿਹਾ ਵੀ ਚੱਲ ਵੀ ਜੇ ਉੱਥੋਂ ਬੀਕਾਨੇਰ ਤੋਂ ਚੱਲੇ ਬਾਬਾ ਪਦਮਗਿਰੀ ਜੀ, ਕਿਤੇ ਜੰਗਲ ਪਸੰਦ ਨਹੀਂ ਉਹਨਾਂ ਨੂੰ ਆਇਆ। ਉਹ ਦੇਖੋ ਕਿੱਥੇ ਬੀਕਾਨੇਰ ਤੇ ਕਿੱਥੇ ਪੰਜਾਬ ਸੰਗਰੂਰ ਦਾ ਜ਼ਿਲ੍ਹਾ,
ਹਾਂ, ਬਹੁਤ ਲੰਬਾ ਸਫ਼ਰ ਉਹਨਾਂ ਨੂੰ ਤੈਅ ਕਰਕੇ ਆਉਣਾ ਪਿਆ।
ਬਹੁਤ ਲੰਬਾ ਸਾ। ਉਹਦੇ ਕਿਤੇ ਜਗ੍ਹਾ ਮਹਾਤਮਾ ਨੂੰ ਪਸੰਦ ਨਹੀਂ ਆਈ। ਜਦੋਂ ਪਸੰਦ ਜਗ੍ਹਾ ਨਾ ਆਈ, ਸਾਡਾ ਪਿੰਡ ਦੋਹਲਾ ਹੈ ਨਹੀਂ ਸੀ, ਕੱਚੀ ਧੂਰੀ ਹੋਰ ਸਿਕੰਦਰਪੁਰ ਤਾਂਦਲਾ ਬਾਹਰ ਸਾਰੇ ਹੈਗੇ, ਸਾਡਾ ਪਿੰਡ ਨਹੀਂ ਸੀ। ਜਦੋਂ ਦਿਲ ਦੋਹਲਾ ਦਰਵਾਜ਼ਾ ਕਹਿੰਦੇ ਧੂਰੀ, ਇੱਥੇ ਮਤਲਬ ਇੱਕ ਦਿਨ ਖੇਡ ਹੋਈ, ਇੱਥੋਂ ਦੀ ਲੰਘ ਕੇ ਮਹਾਤਮਾ ਜੰਗਲ ਬੀਆਬਾਨ, ਉਹ ਜਿਹੜਾ ਅੰਦਰ ਖੂਹ, ਆਪਾਂ ਉੱਥੇ ਵੀ ਚੱਲਾਂਗੇ। ਉੱਥੇ ਇੱਕ ਬਰਮੀ ਬਹੁਤ ਵੱਡੀ ਸੀ। ਉੱਥੇ ਮਹਾਤਮਾ ਨੇ ਕਿਹਾ ਵੀ ਪਿੰਡ ਨੇੜੇ ਨਹੀਂ, ਮੈਨੂੰ ਕੋਈ ਮੇਰੀ ਬੇਨਤੀ ਨਹੀਂ ਹੈ, ਮੈਂ ਇੱਥੇ ਭਜਨ ਕਰੋ, ਜੰਗਲ ਪਸੰਦ ਆ ਗਿਆ ਬਾਬਾ ਪਦਮਗਿਰ ਨੇ। ਤਾਂ ਇਤਿਹਾਸ ਕਹਿੰਦਾ ਵੀ ਜਦੋਂ ਬਾਬਾ ਜੀ ਕਰਦੇ ਰਹੇ ਸੇਵਾ, ਨਾਮ ਜਪਦੇ ਰਹੇ, ਆਹ ਭਿੱਫਣਾ ਇਤਿਹਾਸ ਕਹਿੰਦਾ ਵੀ ਬਾਬਿਆਂ ਦੀ ਇੱਥੇ ਲੱਗ ਗਿਆ ਸੀ, ਇੰਨੇ ਚਿਰ ਦੀ ਮਹਾਤਮਾ ਨੇ ਸੇਵਾ ਕੀਤੀ, ਤਪੱਸਿਆ। ਉੱਥੋਂ ਇੱਕ ਉਸ ਬਰਮੀ ਉੱਥੇ ਬਹੁਤ ਵੱਡੀ ਸੀ, ਸਾਡੀ ਉਮਰ ਦੇ ਵਿੱਚ ਕਿ 12-13 ਫੁੱਟ ਬਰਮੀ ਅਸੀਂ ਦੇਖਿਆ। ਉੱਥੇ ਬਹੁਤ ਵੱਡਾ ਇੱਕ ਸ਼ੇਸ਼ ਨਾਗ, ਤੈਨੂੰ ਸੇਵਾ ਕਰਿਆ ਕਰੇ ਬਾਬਾ ਪਦਮਗਿਰ ਦੀ, ਰਾਤ ਨੂੰ ਆਪਦੇ ਸਥਾਨ 'ਤੇ ਵਗ ਜਾ ਕਰੇ, ਤੇ ਇਹ ਕੁਛ ਵਰਤਾਰਾ ਹੁੰਦਾ ਰਿਹਾ,
ਯਾਨੀ ਕਿ ਇੱਦਾਂ ਦੇ ਚਮਤਕਾਰ ਸਮੇਂ ਟਾਈਮ ਟਾਈਮ ਮੁਤਾਬਕ ਸਮੇਂ ਸਮੇਂ ਸਿਰ ਹੁੰਦੇ ਰਹੇ।
ਟਾਈਮ ਟਾਈਮ ਮੁਤਾਬਕ ਹੁੰਦੇ ਰਹੇ। ਇਹ ਉਦੋਂ ਬਾਅਦ ਦੇ ਵਿੱਚ ਫਿਰ ਕੀ ਹੋਇਆ ਜਾਂ ਇੱਕ ਦਿਨ ਪਤਾ ਨਹੀਂ ਸੰਤ ਮਹਾਤਮਾ ਸਾਨੂੰ ਇਤਿਹਾਸ ਵੀ ਕਰੇ ਤੋਂ ਪਤਾ ਨਹੀਂ ਕਿੱਦੇ ਉਰੇ ਆਏ, ਕਿੱਦੇ ਉੱਥੇ ਜਾ ਕੇ ਬਾਬੇ ਦੇ ਚੇਲੇ ਬਣੇ। ਇੱਥੇ ਜਿਸ ਵੇਲੇ ਇੱਕ ਦਿਨ ਮਹਾਰਾਜਾ ਕਰਮ ਸਿੰਘ ਪਟਿਆਲੇ ਦਾ ਦਰਬਾਰ ਸਮਾਪਤ ਕਰਕੇ ਆਪਦੇ ਮਹਿਲ ਦੇ ਵਿੱਚ ਸੌਂ ਗਿਆ। ਉੱਥੇ ਜਾ ਕੇ ਇੱਕ ਰਾਜੇ ਨੂੰ ਕਿਹਾ ਜਾਂ ਸੁਪਨਾ ਆਇਆ, ਉਹੀ ਬਾਬਾ ਪਦਮਗਿਰੀ ਦੀ ਮੂਰਤੀ ਉਰੇ ਇੱਥੇ ਬੈਠੇ ਸੀ, ਉੱਤੇ ਸੱਪ ਦੀ ਸ਼ੇਸ਼ ਨਾਗ ਦੀ ਸਹੁੰ, ਨਾਲੇ ਕਿਹਾ ਬਾਬੇ ਨੇ ਹਵਨ ਕਰਾ ਬੱਚਾ ਮਹਾਰਾਜ ਕਰਮ ਸਿੰਘ ਪਟਿਆਲੇ ਨੂੰ। ਇੰਨੇ ਦਿਨ ਚੜ੍ਹ ਗਿਆ, ਮਹਾਰਾਜ ਕਰਮ ਸਿੰਘ ਦੀ ਅੱਖ ਖੁੱਲ੍ਹੀ, ਦਰਬਾਰ ਸਜਿਆ। ਦਰਬਾਰ ਸਜ ਕੇ ਫਿਰ ਕਹਿਣ ਲੱਗਾ ਆਪਣੇ ਵਜ਼ੀਰ ਨੂੰ ਕਿ ਭਾਈ ਵਜ਼ੀਰ ਸਾਹਿਬ, ਮੈਨੂੰ ਰਾਤ ਇੱਕ ਇਹੋ ਜਿਹਾ ਸੁਪਨਾ ਆਇਆ, ਇੱਕ ਮਹਾਤਮਾ ਜਟਾਧਾਰੀ ਦਰਸ਼ਨ ਕਰਦੇ ਨੇ ਸੇਵਾ, ਉਹ ਤੋਂ ਬਾਅਦ ਵਿੱਚ ਸ਼ੇਸ਼ ਨਾਗ ਦਾ ਸੌ। ਦਰਬਾਰ ਫੇਰ ਸਜ ਗਿਆ। ਤਾਂ ਉੱਥੇ ਰਾਜੇ ਨੇ ਵਜ਼ੀਰ ਨੂੰ ਕਿਹਾ, ਵਜ਼ੀਰ ਸਾਹਿਬ, ਮੈਨੂੰ ਇਹੋ ਜਿਹਾ ਸੁਪਨਾ ਆਇਆ, ਇੱਕ ਕੱਚੀ ਧੂਰੀ ਪਿੰਡ ਹੈ ਧੂਰੀ ਸ਼ਹਿਰ ਦੇ ਨਾਲ, ਉੱਥੋਂ ਇੱਕ ਜਟਾਧਾਰੀ ਮਹਾਤਮਾ ਜੰਗਲਾਂ ਦੇ ਵਿੱਚ ਤਪੱਸਿਆ ਕਰਦੇ, ਉੱਤੇ ਸੱਪ ਦੀ ਸਹੁੰ ਕੀਤੀ ਹੋਈ ਹੈ, ਨਾਲੇ ਮੈਨੂੰ ਕਿਹਾ ਹਵਨ ਕਰਾ ਬੱਚਾ।
ਤਾਂ ਇਹ ਗੱਲ ਸੁਣ ਕੇ ਵਜ਼ੀਰ ਨੇ ਕਿਹਾ, ਮਹਾਰਾਜ ਰਾਜਾ ਸਾਹਿਬ, ਜੇ ਤਾਂ ਮਿਲ ਗਿਆ ਆਪਾਂ ਨੂੰ ਮਹਾਤਮਾ ਤਾਂ ਤਾਂ ਆਪਣੇ ਕਰਮ ਖੁੱਲ੍ਹ ਗਏ, ਜੇ ਮਹਾਤਮਾ ਨਾ ਮਿਲੇ ਫਿਰ ਆਪਾਂ ਸੁਪਨੇ ਹੀ ਸਮਝ ਲਾਂਗੇ। ਇੰਨੀ ਗੱਲ ਸੁਣ ਕੇ ਰਾਜੇ ਨੇ ਹੁਕਮ ਦੇ ਦਿੱਤੇ ਤੇ ਬਿਗਲ ਵਜਾਤਾ, ਹਾਥੀ ਘੋੜੇ ਤਿਆਰ ਹੋ ਗਏ ਤੇ ਨਾਲ ਲੈ ਕੇ ਹੀਰੇ ਮੋਤੀਆਂ ਦੇ ਥਾਲ ਮਹਾਰਾਜਾ ਕਰਮ ਸਿੰਘ ਨੇ ਚੜ੍ਹਾਈ ਕਰ ਦਿੱਤੀ ਸਮੇਤ ਫੌਜਾਂ। ਉਦੋਂ ਰੇਲ ਗੱਡੀ ਨਹੀਂ ਸੀ, ਤਾਂ ਜਿਸ ਵੇਲੇ ਕਰਤੀ ਚੜ੍ਹਾਈ ਇੱਧਰ ਨੂੰ, ਤਾਂ ਇਹ ਇਤਿਹਾਸ ਕਹਿੰਦਾ ਵੀ ਜਦੋਂ ਹਾਥੀ ਦੇ ਘੋੜਿਆਂ ਦਾ ਜਲੂਸ ਚੱਲਿਆ ਤਾਂ ਇੱਕ ਜਿਵੇਂ ਬਰੋੜੇ ਦੀ ਉੱਤੇ ਗਰਦ ਅਸਮਾਨ 'ਚ ਚੜ੍ਹੀ ਹੁੰਦੀ, ਇੱਦਾਂ ਦਾ ਅਸਮਾਨ 'ਚ ਗਰਦ ਚੜ੍ਹੀ,
ਜਿਹਨੂੰ ਆਪਾਂ ਧੂਲ ਕਹਿ ਦਿੰਦੇ ਹਾਂ।
ਧੂੜ ਕਹਿੰਦਾ ਨੇ।
ਠੀਕ ਹੈ।
ਤੇ ਉੱਥੋਂ ਕਿੱਥੋਂ ਆਏ, ਜਿੱਥੋਂ ਰਾਜੇ ਸਾਹਿਬ ਨੂੰ ਕਰਮ ਸਿੰਘ ਨੂੰ ਸੁਪਨਾ ਆਉਣਾ ਸ਼ੁਰੂ ਹੋਇਆ ਸੀ, ਕੱਚੀ ਧੂਰੀ ਦੇ ਦਰਵਾਜ਼ੇ ਦੋਹਲੇ ਵਾਲਾ ਕਹਿੰਦੇ ਜਿਹਨੂੰ। ਇੱਥੇ ਆ ਕੇ ਰਾਜੇ ਨੇ ਕਿਹਾ ਵਜ਼ੀਰ ਨੂੰ, ਵਜ਼ੀਰ ਸਾਹਿਬ ਇੱਥੇ ਹਾਥੀ ਰੋਕ ਲਓ, ਮੈਨੂੰ ਸੁਪਨਾ ਇੱਥੋਂ ਸ਼ੁਰੂ ਹੋਇਆ, ਪਹਾੜ ਦੀ ਦਸ਼ਾ ਨੂੰ ਹੋਇਆ। ਉੱਥੋਂ ਚੱਲੇ ਹਾਥੀ ਘੋੜੇ ਤੇ ਇਹ ਸੰਤਾਂ ਨੇ ਕਿਹਾ ਸੀ ਵੀ ਇੱਥੇ ਸਟੇਸ਼ਨ ਪਊਗਾ, ਰੇਲਾਂ ਚੱਲਣਗੀਆਂ, ਇਹ ਪਹਿਲਾਂ ਦੀ ਗੱਲ ਹੈ।
ਅੱਛਾ ਜੀ।
ਇਹ ਉਹਨਾਂ ਨੇ ਕੀ ਕੀਤਾ, ਉੱਥੋਂ ਤੁਰਦੇ ਤੁਰਦੇ ਸਾਡਾ ਪਿੰਡ ਦੋਹਲਾ ਹੈ ਨਹੀਂ ਸੀ, ਇੱਥੋਂ ਦੀ ਆ ਕੇ ਜਿਹੜਾ ਜਿਸ ਨੂੰ ਟੈਂਕੀ ਬਣੀ ਆ, ਇਹਨੂੰ ਅਸੀਂ ਸਾਂਝਾ ਕਿਲਾ ਕਹਿੰਦੇ ਹਾਂ। ਇੱਥੇ ਆ ਕੇ ਬਾਦਸ਼ਾਹ ਕਰਮ ਸਿੰਘ ਨੇ ਕਿਹਾ ਵਜ਼ੀਰ ਨੂੰ, ਵਜ਼ੀਰ ਸਾਹਿਬ ਮੇਰੀ ਇੱਥੇ ਅੱਖ ਖੁੱਲ੍ਹ ਗਈ, ਮੈਨੂੰ ਗਾਹਾਂ ਦਾ ਕੋਈ ਪਤਾ ਨਹੀਂ, ਇਹ ਜਗ੍ਹਾ ਉਹੀ ਹੈ ਜਿਵੇਂ ਦਰਖਤ ਉੱਚੀ ਨੀਵੀਂ ਧਰਤੀ, ਜਗ੍ਹਾ ਮੈਨੂੰ ਉਹੀ ਹੈ, ਪਰ ਇੱਦੋਂ ਮੈਨੂੰ ਅੱਗੇ ਪਤਾ ਨਹੀਂ।
ਜਾਣੀ ਕਿ ਉਹਨਾਂ ਨੂੰ ਜਿਵੇਂ ਸੁਪਨਾ ਆਇਆ ਸੀ ਉੱਦਾਂ ਦਾ ਇੱਕ ਆਈਡੀਆ ਹੋ ਗਿਆ।
ਸੋ ਉਹ ਉਵੇਂ ਉਵੇਂ ਉੱਥੇ ਤੰਬੂ ਲਾ ਕੇ ਘੋੜੇ ਬੰਨ੍ਹ ਤੇ ਫੌਜਾਂ ਅਟਕ ਗਈਆਂ। ਤੇ ਇੱਕ ਉਰਲੇ ਪਾਸੇ ਉੱਥੇ ਵੀ ਚੱਲਾਂਗੇ ਆਪਾਂ, ਇੱਕ ਹਾਥੀ ਵਾਲੀ ਬੇਰੀ ਹੈ, ਇਹਨਾਂ ਨੇ ਤਿੰਨ ਬਾਦਸ਼ਾਹ ਨੇ ਹਾਥੀ ਬੰਨੇ ਨੇ ਬੇਰੀ, ਜਿਹਨੂੰ ਹਾਥੀ ਵਾਲੀ ਬੇਰੀ ਕਿਹਾ ਜਾਂਦਾ। ਇੱਥੋਂ ਜਿਸ ਵੇਲੇ ਫੌਜਾਂ ਅਟਕ ਗਈਆਂ, ਰਾਜਾ ਤੇ ਵਜ਼ੀਰ ਲੈ ਕੇ ਮੋਤੀਆਂ ਦੇ ਥਾਲ ਇਸ ਤਰ੍ਹਾਂ ਅੱਗੇ ਤੁਰਦੇ ਤੁਰਦੇ ਇੱਥੋਂ ਦੇ ਆਹ ਡੇਰਾ ਤਾਂ ਹੈ ਨਹੀਂ ਸੀ ਨਾ, ਇਹ ਤਾਂ ਸਮਾਪਤ ਹੋ ਗਿਆ ਤ੍ਰੇਤੇ 'ਚ, ਇਹ ਗੱਲ ਦੁਆਪਰ ਦੀ ਚੱਲ ਰਹੀ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਇੱਥੋਂ ਦੀ ਲੰਘ ਕੇ ਰਾਜਾ ਤੇ ਵਜ਼ੀਰ ਅੱਗੇ ਚਲੇ ਗਏ ਜਿੱਥੇ ਮਹਾਤਮਾ ਨਾਮ ਜਪਦੇ ਸੀ। ਜਦ ਦੇਖਿਆ ਉਵੇਂ ਜਿਵੇਂ ਸੱਪ ਦੀ ਸੌ ਜਟਾਧਾਰੀ ਮਹਾਤਮਾ ਤੇ ਅਕਾਲ ਪੁਰਖ ਦੇ ਦੁਆਰੇ ਉਹਨਾਂ ਦੇ ਸੁਆਹ ਚੜ੍ਹੇ ਹੋਏ ਨੇ। ਤੇ ਉਦੋਂ ਉਹ ਦੇਖ ਕੇ ਸੱਪ ਦੇ ਲਵੇ ਕਿਹੜਾ ਜਾਵੇ, ਦੂਰ ਦੂਰ ਸੇਕ ਮਾਰਦਾ।
ਹੂੰ।
ਤਾਂ ਉਹ ਬੈਠ ਕੇ ਜਿਸ ਵੇਲੇ ਸੰਤਾਂ ਦੀ ਤਾੜੀ ਖੁੱਲ੍ਹੀ, ਮਹਾਤਮਾ ਗੁਰੂ ਜੀ ਨੇ ਪੁੱਛਿਆ ਪਦਮ ਕਹਿੰਦੇ ਭਾਈ ਤੁਸੀਂ? ਕਰਮ ਸਿੰਘ ਕਹਿਣ ਲੱਗਿਆ ਜੀ ਮੈਂ ਪਟਿਆਲੇ ਦਾ ਰਾਜਾ, ਇਹ ਮੇਰਾ ਵਜ਼ੀਰ ਹੈ ਤੇ ਤੁਸੀਂ ਮੈਨੂੰ ਰਾਤ ਸੁਪਨੇ 'ਚ ਦਿਖਾਈ ਦਿੱਤਾ, ਸਾਰੀਆਂ ਗੱਲਾਂ ਜਿਵੇਂ ਜਿਵੇਂ ਦਿਖਾਈ ਦਿੱਤਾ ਮੈਂ ਉਵੇਂ ਉਵੇਂ ਤੁਹਾਨੂੰ ਭਾਲ ਲਿਆ, ਮੈਂ ਤੁਹਾਨੂੰ ਭਾਲ ਲਿਆ, ਹੁਣ ਤੁਸੀਂ ਹੁਕਮ ਕਰੋ ਮੈਨੂੰ।
ਉਵੇਂ ਉਵੇਂ ਇਹਨਾਂ ਨੇ ਦੱਸਤਾ। ਹੂੰ।
ਹੁਕਮ ਕੀ ਕਰੀਏ? ਤਾਂ ਉਦੋਂ ਤਾਂ ਫੌਜਾਂ ਕੱਲੀਆਂ ਤੇ ਜਦੋਂ ਫੌਜਾਂ ਅਟਕੀਆਂ ਸਾਡੇ ਧੂਰੀ ਚੰਦਪੁਰ ਵੜ ਵਾਲਾ ਧਾਂਦਰੇ, ਇਤਿਹਾਸ ਕਹਿੰਦਾ ਵੀ ਸਾਰੇ ਰੌਲਾ ਪੈ ਗਿਆ ਵੀ ਰਾਜਾ ਕਰਮ ਸਿੰਘ ਆਇਆ ਤੇ ਇੱਕ ਸਾਧੂ ਬੈਠੇ ਨੇ ਬਣੀ 'ਚ।
ਆਲੇ ਦੁਆਲੇ ਪਤਾ ਲੱਗ ਗਿਆ ਅਤੇ ਪਤਾ ਲੱਗ ਗਿਆ ਦੁਨੀਆ ਉਰੇ ਨੂੰ ਆ ਗਈ। ਇੱਕ ਭਵਾਨੀਗੜ੍ਹ ਦੇ ਕੋਲੇ ਇੱਕ ਬਲਿਆਲ ਪਿੰਡ ਹੈ ਜੀ, ਬਲਿਆਲ, ਕਪਿਆਲ ਬਲਿਆਲ, ਕਪਿਆਲ ਬਲਿਆਲ ਹੈਗਾ ਨਾ, ਉੱਥੋਂ ਦੀ ਬਰਾਤ ਆਈ ਹੋਈ ਸੀ ਧੂਰੀ ਪਿੰਡ।
ਕੱਪਿਆ ਬਲਿਆਲ, ਠੀਕ ਹੈ ਜੀ। ਹਾਂਜੀ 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 ਹਾਂਜੀ। ਅੱਛਾ ਜੀ।
ਧੂਰੀ ਪਿੰਡ ਦੀ ਬਰਾਤ ਨੇ ਸੁਣਿਆ ਉਸ ਬਲਿਆਲ ਵਾਲੇ ਨੇ ਵੀ ਉਰੇ ਤਾਂ ਇੱਕ ਮਹਾਤਮਾ ਬੈਠੇ ਨੇ, ਸਾਰੀ ਬਰਾਤ ਉਰੇ ਆ ਗਈ। ਉੱਥੇ ਮਤਲਬ ਬਰਾਤ ਦਾ ਜੀਅ ਲੱਗ ਗਿਆ ਕਿ ਮੈਂ ਸੰਤਾਂ ਕੋਲ ਜਾਈਏ ਨਾ, ਉੱਧਰ ਲੋਕ ਭਾਲਦੇ ਫਿਰਦੇ ਬਰਾਤ ਨੂੰ ਰੋਟੀ ਖਵਾਈਏ। ਤਾਂ ਜਿਸ ਵੇਲੇ ਇੱਥੋਂ ਬਰਾਤ ਵਾਪਸ ਮੁੜਦੀ ਹੈ, ਉਦੋਂ ਚੰਨਣਗਿਰ ਮਹਾਰਾਜ ਨੇ, ਜਿਹੜੇ ਦੂਸਰੀ ਗੱਦੀ ਦੇ ਮਾਲਕ ਨੇ, ਉਹਨਾਂ ਨੇ ਸਹੁੰ ਚੱਕ ਲਈ ਅੰਤਰਾਤਮੇ ਕਿ ਮੈਂ ਤਾਂ ਇਹ ਗੁਰੂ ਦਾ ਚੇਲਾ ਬਣ ਗਿਆ, ਕਿਸੇ ਨੂੰ ਦੱਸਿਆ ਨਹੀਂ, ਆਪਦੇ ਮਨ ਦੇ ਵਿੱਚ ਧਾਰ ਲਿਆ।
ਜਿਹੜੇ ਆਪਣੇ ਮਨ ਦੇ ਵਿੱਚ ਉਹਨਾਂ ਨੇ ਸੋਚ ਲਿਆ। ਹੂੰ।
ਅਤੇ ਉਦੋਂ ਬਾਅਦ ਦੇ ਵਿੱਚ ਧੂਰੀ ਪਿੰਡ 'ਚ ਲੋਕ ਤਿੰਨ ਤਿੰਨ ਰਾਤਾਂ ਰਹਿੰਦੀ ਹੁੰਦੀ ਬਰਾਤ, ਅਤੇ ਫਿਰ ਇਹ ਰਾਤ ਨੂੰ ਲੈ ਲੈ ਕੇ ਭਵਾਨੀਗੜ੍ਹ ਔਰ ਆਪਣਾ ਚਲੇ ਗਏ ਬਲਿਆਲ ਨੂੰ। ਅਤੇ ਬਲਿਆਲ 'ਤੇ ਦੇਖਿਆ ਦੂਸਰੇ ਦਿਨ ਵੀ ਮਨਾ ਸ਼ਾਦੀ ਹੋ ਗਈ, ਬੱਚੇ ਹੋਣਗੇ, ਸੰਗਲ ਪੈਣਗੇ, ਇਹ ਤਾਂ ਗੱਲ ਹੋ ਜੂ ਮਾੜੀ, ਹੁਣ ਗੁਰੂ ਤਾਂ ਤੂੰ ਧਾਰਿਆ, ਚੱਲੀਏ ਆਪਾਂ ਹੁਣ ਉੱਥੇ ਨੂੰ ਚੱਲੀਏ ਨਾ ਗੁਰੂ ਕੋਲ ਨੂੰ। ਸਿੱਟ ਕੇ ਹਲ ਪੰਜਾਲੀ, ਉਦੋਂ ਉਹਦਾ ਨਾਂ ਸੀ ਚੰਨਣ ਸਿੰਘ, ਜ਼ਿਮੀਂਦਾਰ ਹਰੀ ਗੋਤ ਚੋਂ। ਚੰਨਣਗੇ ਤਾਂ ਉਰੇ ਬਣ ਗਿਆ ਨਾ, ਉੱਥੇ ਤਾਂ ਸਿੰਘ ਸੀ, ਵੈਸੇ ਜਦੋਂ ਉਹ ਚੇਲਾ ਬਣ ਗਿਆ, ਸਿੱਟ ਕੇ ਹਲ ਪੰਜਾਲੀ ਗੁਰੂ ਦੇ ਚਰਨੀ ਇੱਥੇ ਫੇਰ ਆ ਲੱਗਿਆ, ਮਹਾਰਾਜ ਮੈਨੂੰ ਚੇਲਾ ਬਣਾ ਲਓ।
ਹਾਂ, ਉਹ ਨਾਮ ਫਿਰ ਬਦਲ ਜਾਂਦਾ। ਹੂੰ।
ਬਾਬਾ ਜੀ ਕਹਿਣ ਲੱਗੇ ਪਦਮਗਿਰ ਜੀ ਭਾਈ ਕੀ ਫਾਇਦਾ ਸੀ, ਜਿਵੇਂ ਸੁਆਹ 'ਚ ਲਿਬੜਿਆ ਮੈਨੂੰ ਤੂੰ ਲਿਬੜਿਆ, ਭਬੂਤੀ 'ਚ ਕੀ ਫਾਇਦਾ। ਕਹਿੰਦਾ ਮਹਾਰਾਜ ਮੈਨੂੰ ਪਰਖੋ ਨਾ, ਮੈਂ ਤਾਂ ਤੁਹਾਡਾ ਹੋ ਚੁੱਕਿਆ। ਸੰਤ ਮਹਾਤਮਾ ਨੇ ਉਹਨੂੰ ਥਾਪਣਾ ਦਿੱਤੀ, ਜਿਹੜੀ ਦੂਸਰਾ ਚੇਲਾ ਉਹ ਬਣ ਗਿਆ। ਉਦੋਂ ਫੇਰ ਕੀ ਕਿਹਾ, ਬਾਦਸ਼ਾਹ ਕਹਿਣ ਲੱਗਾ ਜੀ ਤੁਸੀਂ ਮੈਂ ਤੁਹਾਨੂੰ ਭਾਲ ਤਾਂ ਲਿਆ, ਪਰ ਹੁਣ ਜੇਕਰ ਜਿਹੜਾ ਤੁਸੀਂ ਮੈਨੂੰ ਹਵਨ ਕਿਹਾ, ਹਵਨ ਵਾਸਤੇ ਦੱਸੋ, ਤੁਸੀਂ ਹਵਨ ਕਰਾਓ, ਮੈਂ ਖਰਚਾ ਕਰੂੰ।
ਇੱਕ ਮਿੰਟ, ਅਜੇ ਬੰਦ ਹੋ ਗਿਆ, ਫੁੱਲ ਹੋ ਗਿਆ ਮੈਨੂੰ ਲੱਗਦਾ।
ਚੱਲਾਂ ਹਾਂਜੀ, ਜਿਸ ਵੇਲੇ
ਹਾਲੇ ਵੀ ਲਾ ਲਈ।
ਹਵਨ ਕੁੰਡ 'ਤੇ ਤਾਂ ਉਦੋਂ ਐਸੀਆਂ ਲਾਟਾਂ ਨਿਕਲੀਆਂ ਤੇ ਆਕਾਸ਼ ਨੂੰ ਗਈਆਂ ਸੁਗੰਧੀਆਂ। ਇੰਦਰ ਭਗਵਾਨ ਨੂੰ ਇਹ ਦੱਸਿਆ ਇਤਿਹਾਸ ਨੇ ਵੀ ਇਹ ਬਿਰਛ ਬਰੋਟੇ ਵੀ ਸੁੱਕ ਗਈ ਸੀ, ਸੋਕੇ ਨਾਲ ਬਾਰਿਸ਼ ਨਹੀਂ ਸੀ ਪੈਂਦੀ। ਇੰਦਰ ਭਗਵਾਨ ਨੇ ਵੀ ਫਿਰ ਬਹੁਤ ਵੱਡੀ ਝੜੀ ਲਾ ਦਿੱਤੀ ਦਲਿੱਦਰ ਤੌਰ 'ਤੇ ਦੁਨੀਆ ਦੇ। ਇਸ ਵਾਸਤੇ ਜੇ ਤੁਸੀਂ ਦੇਖੋ ਤਾਂ ਹੁਣ ਹਵਨ ਤਾਂ ਦੇਖੋ ਹੋ ਗਿਆ। ਉਸ ਦਿਨ ਦੱਸਿਆ ਇਤਿਹਾਸ ਨੇ ਕਿ ਅੱਜ ਵੀ ਦਾਨੀਆਂ ਦਾ ਕੋਈ ਘੱਟ ਨਹੀਂ, ਭਰੇ ਭਰੇ ਹੋਏ ਸੀਮੈਂਟਾਂ ਦੇ ਟਰੱਕ, ਸਰੀਏ ਦੇ ਟਰੱਕ ਆਉਂਦੇ ਨੇ ਸਥਾਨਾਂ ਨੂੰ। ਉਦੋਂ ਇਤਿਹਾਸ ਨੇ ਕਹਿੰਦਾ ਹੋਏ ਤੇ ਹਵਨ ਉੱਥੇ 1.25 ਲੱਖ ਦੇ, ਅੱਜ ਕੱਲ੍ਹ ਦਾਨ ਕਰਦੇ ਨਾ ਥੱਕਦੇ। ਅੱਜ ਵੀ ਦਾਨੀ। ਉਦੋਂ ਮਹਾਰਾਜ ਕਰਮ ਸਿੰਘ ਨੇ ਉਸ ਜ਼ਮਾਨੇ 'ਚ 1.25 ਲੱਖ ਦਾ ਹਵਨ ਕਰਾਇਆ ਸੀ ਅਤੇ ਭੰਡਾਰਾ ਚਲਾਇਆ ਸੀ। ਜੇ ਤੁਸੀਂ ਕਹੋ ਤਾਂ ਮੁੱਕਦਾ ਤਾਂ 3 ਘੰਟਿਆਂ 'ਚ ਤਾਂ ਇਹ ਮੇਰੇ ਕੋਲ ਇਤਿਹਾਸ ਸਾਰਾ ਉਹੀ ਹੈ, 3 ਘੰਟਿਆਂ 'ਚ ਤਾਂ ਇਹ ਗਾਇਆ ਜਾਂਦਾ। ਫਿਰ ਨਾਲ ਦੱਸਿਆ, ਸਾਡੇ ਕਈ ਲੋਕ ਪੁੱਛਣ ਲੱਗੇ ਵੀ ਇਹਦੇ ਜਿਹੜੇ ਆਪਣਾ ਇਤਿਹਾਸ ਸੀ ਡੇਰੇ ਦਾ, ਉਹ ਇਤਿਹਾਸ ਤੋਂ ਇੱਕ ਬਲੜਵਾਲ ਦਾ ਕੁੰਦਨ ਰਾਮ ਬ੍ਰਾਹਮਣ, ਇੱਕ ਹਰਚੰਦਪੁਰ ਦਾ ਇਹ ਬੜ ਵਾਲਿਆ ਰਘੁਨਾਥ ਪੰਡਤ ਅਤੇ ਆਪਣਾ ਕੁੰਦਨ ਰਾਮ ਹਰਚੰਦਪੁਰੋਂ ਬ੍ਰਾਹਮਣ, ਇਹਨਾਂ ਦਾ ਗੁਰੂ ਸੀ। ਸਾਡੇ ਪਿੰਡੋਂ ਇੱਕ ਬ੍ਰਾਹਮਣ ਸ਼ਿਵਰਾਮ ਦੇਵੀ ਦਿਆਲ ਪੰਡਤ ਜੀ, ਉਹਨਾਂ ਦਾ ਰਾਮ ਜੀ, ਉਹਨਾਂ ਦਾ ਪਿਤਾ ਜੀ, ਉਹ ਇਹਨਾਂ ਦਾ ਗੁਰੂ ਸੀ। ਉਹਨੇ ਫਿਰ ਆਹ ਗਾਉਣ ਵਾਸਤੇ ਇਤਿਹਾਸ ਬਣਾ ਦਿੱਤਾ। ਉਹਦੇ ਵਿੱਚ ਲਿਖਿਆ ਹੋਇਆ ਕਿ 18 ਸਾਲ 85 ਆ ਕਰੋ ਕਹਾਣੀ ਯਾਦ, ਪਹਿਲਾਂ ਆਏ ਸੰਤ ਸੀ ਦੋਹਲਾ ਬੰਨਿਆ ਬਾਅਦ। ਪਹਿਲਾਂ ਸੰਤ ਆਏ ਨੇ, ਉਦੋਂ ਬਾਅਦ ਦੇ ਵਿੱਚ
ਬਾਅਦ ਪਿੰਡ ਦਾ ਨਾਮ ਫਿਰ ਦੋਹਲਾ ਬਣਿਆ।
ਸਾਡਾ ਫਿਰ ਕੁਛ ਧੂਰੇ ਤੋਂ, ਧਾਂਦਰੇ ਤੋਂ, ਬੜਵਾਲੋਂ, ਸਾਡਾ ਪਿਛੋਕੜ ਨਾਭੇ ਪੁਲਾਂ ਵਾਲੀ ਰੋਟੀ ਦਾ ਅਸੀਂ ਖੱਟ ਲਿਆ। ਉਹਦੇ ਢੀਂਡਸੇ ਨੇ ਜਗ੍ਹਾ ਜਗ੍ਹਾ ਤੋਂ ਮਹਾਤਮਾ ਜੀ ਨੇ ਲਿਆ ਕੇ ਇਹ ਫਿਰ ਆਪਣਾ ਪਿੰਡ ਵਸਾਇਆ। ਇਹਦਾ ਨਾਮ ਰੱਖਿਆ ਸੰਗਤ ਨੇ ਤੇ ਰੱਖਿਆ ਕਿ ਆਪਣਾ ਨਾਲ ਬਹੁਤ ਵੱਡੀਆਂ ਤਾਂ ਬਾਬਾ ਜੀ ਦੀਆਂ ਦੇਣਾਂ ਨੇ। ਬਾਬਾ ਪਦਮਗਿਰੀ ਜੀ ਕਹਿਣ ਲੱਗੇ, ਭਾਈ ਜੇ ਤੁਸੀਂ ਅਬ ਕਿੱਥੇ ਮੋੜੀ ਗੱਡੀ ਦਰਵਾਜ਼ੇ ਦੀ? ਬਾਬਾ ਜੀ ਕਹਿਣ ਲੱਗੇ ਵੀ ਜੇ ਤਾਂ ਰੱਖੋਗੇ ਚੜ੍ਹਦੇ ਕਿ ਨਹੀਂ ਤਾਂ ਦੋਹਲਾ ਬਹੁਤ ਵੱਡਾ ਹੋ ਜੂ ਥੋੜ੍ਹੇ ਦਿਨਾਂ 'ਚ, ਜੇ ਰੱਖੋਗੇ ਪਹਾੜ ਕਿ ਨਹੀਂ ਦੋਹਲਾ ਛੋਟਾ ਰਹੂ ਤੇ ਨਾ ਉਰੇ ਡੰਗਰਾਂ ਦੀ ਬਿਮਾਰੀ, ਨਾ ਗੋਲਾ ਤੇ ਕਾਕੜਾ, ਕੋਈ ਮਾਰ ਨਹੀਂ ਪਊਗੀ। ਉਰੇ ਪਾਣੀ ਦਾ ਸਾਹਨ ਹੈ ਜੀ, ਢੁੱਗ ਸਾਰੇ ਚੌਂਦਾ ਬੰਦਵੀਆਂ ਦਾ ਬੜਾ ਸਾਹਨ ਹੈ ਇਹ। ਇਹਦੇ ਪਾਣੀ ਉਹਦੇ ਪਿੰਡ, ਪਾਣੀ ਦੇ ਵਿੱਚ ਪਿੰਡ ਬੰਨ੍ਹ ਲਿਆ। ਬਾਬਾ ਕਹਿੰਦਾ ਡਰੋ ਨਾ, ਕੁਛ ਨਹੀਂ ਹੋਣਾ। ਉਹਨਾਂ ਦੇ ਵਾਕ ਅੱਜ ਵੀ ਅਟੱਲ ਨੇ। ਦੁਨੀਆ ਮਰ ਗਈ ਪਰ ਦੋਹਲਾ ਨਹੀਂ ਮਰਿਆ। ਇਸ ਵਾਸਤੇ ਬਹੁਤ ਵੱਡਾ ਇਤਿਹਾਸ ਹੈ ਜੀ। ਤਾਂ ਹਰਿਦੁਆਰ ਬਾਬਾ ਜੀ ਹਰਿਦੁਆਰ ਗਏ, ਚੰਨਣਗਿਰੀ ਜੀ ਦੂਜੀ ਗੱਦੀ ਦੇ ਮਾਲਕ ਗਏ। ਉਰੇ ਗੁਹਾਰੇ ਨੂੰ ਉਰੇ ਮਕਾਨ ਤੇ ਹੁਣ ਤਾਂ ਢਾਤਾ, ਇੱਥੇ ਗੁਹਾਰੇ ਨੂੰ ਅੱਗ ਲੱਗ ਗਈ।
ਹੁਣ ਸਾਡਾ ਥੋੜ੍ਹੀ ਵਾਰ ਉਸ ਵਿੱਚ ਇਹਨੂੰ ਬਣਾਇਆ।
ਅਸੀਂ ਜਿਸ ਵੇਲੇ ਆਪਣੀ ਸੰਗਤ ਬਾਬਾ ਜੀ ਨੇ ਤੋਰਦੀ ਤੇ ਲੈ ਭਾਈ ਜਿੱਧਰ ਨੂੰ ਤੁਹਾਡੀ ਮਰਜ਼ੀ ਮੂੰਹ ਕਰ ਲਓ, ਤੇ ਮੂੰਹ ਕਰਤਾ। ਸਾਡੇ ਬਜ਼ੁਰਗ ਕਹਿਣ ਲੱਗੇ, ਬਾਬਾ ਜੀ ਸੁੱਖ ਸ਼ਾਂਤੀ ਰਹੇ, ਸਾਨੂੰ ਵੱਡੇ ਪਿੰਡ ਦੀ ਕੋਈ ਲੋੜ ਨਹੀਂ। ਵੱਡੇ ਸਾਡੇ ਬਜ਼ੁਰਗ ਕਹਿਣ ਲੱਗੇ
ਯਾਨੀ ਕਿ ਛੋਟੇ ਵੱਡੇ ਪਿੰਡ ਦੀ ਕੋਈ ਗੱਲ ਨਹੀਂ, ਪਿੰਡ ਦੇ ਵਿੱਚ ਚਾਹੇ ਛੋਟਾ ਹੀ ਹੋਵੇ ਪਰ ਸੁੱਖ ਸ਼ਾਂਤੀ ਤੰਦਰੁਸਤੀ ਹੋਵੇ।
ਸੁੱਖ ਸ਼ਾਂਤੀ ਜਿਵੇਂ ਤੁਸੀਂ ਬਚਨ ਕਰਤੇ ਉਹ ਅਟੱਲ ਨੇ, ਸਾਡਾ ਇਸ ਤਰ੍ਹਾਂ ਰਹੋ। ਸੰਗਤ ਨੇ ਵੱਡੇ ਦੀ ਕੋਈ ਲੋੜ ਨਹੀਂ ਸਮਝੀ, ਸ਼ਾਂਤੀ ਦੀ ਸਮਝ ਕੇ ਪਹਾੜ ਕੀ ਨੇ ਸਾਡੇ ਦਰਵਾਜ਼ੇ ਦਾ ਮੂੰਹ ਰੱਖ ਦਿੱਤਾ। ਜਦ ਆ ਕੇ ਦੱਸਿਆ ਕਿ ਭਾਈ ਬਾਬਾ ਜੀ ਅਸੀਂ ਇਸ ਤਰ੍ਹਾਂ ਉਹਦਾ ਨਾਂ ਤਾਂ ਦੋਹਲਾ ਰੱਖਤਾ, ਪਰ ਅਸੀਂ ਤਾਂ ਕੁਛ ਉੱਥੇ ਮੋੜੀ ਗੱਡਿਆ। ਬਾਬਾ ਜੀ ਹੱਸ ਕੇ ਕਹਿਣ ਲੱਗੇ, ਪਦਮਗਿਰੀ ਜੀ ਕਹਿੰਦਾ ਭਾਈ ਦੋਹਲੇ ਦਾ ਤਾਂ ਗੋਲੇ ਹੀ ਰਹਿ ਗਿਆ, ਪਰ ਜੇ ਤੁਸੀਂ ਕਹਿੰਦਾ ਸਿਵਗੜ੍ਹ ਰੱਖ ਲੈਂਦੇ ਨਾ ਬੜਾ ਵਧੀਆ ਸੀ, ਸ਼ਿਵ ਜੀ ਭਗਵਾਨ ਦੇ ਨਾਂ 'ਤੇ। ਇਹ ਸਾਡਾ ਇਤਿਹਾਸ ਆ। ਚੰਨਣਗਿਰ ਜੀ, ਪਦਮਗਿਰੀ ਜੀ ਹਰਿਦੁਆਰ ਗਏ, ਉੱਥੇ ਬੈਠਿਆਂ ਨੇ ਅੱਗ ਬੁਝਾਈ। ਇਤਿਹਾਸ ਤੁਹਾਨੂੰ ਦਿਲ ਨੂੰ ਲੈ ਲਓ, ਪੜ੍ਹ ਲਿਓ ਤਾਂ ਬਹੁਤ ਸਵਾਦ ਹੈ। ਸਾਰਾ ਇੱਦਾਂ ਦਾ ਹੀ ਇਤਿਹਾਸ ਸਾਡਾ ਹੈ ਜੀ।
ਯਾਨੀ ਕਿ ਹੁਣ ਪਿੰਡ ਦੇ ਜਾਂ ਦੂਰੋਂ ਦੂਰੋਂ ਬਹੁਤ ਲੋਕ ਉਰੇ ਮੱਥਾ ਟੇਕਣ ਲਈ, ਪਿੰਡ ਦੀ ਮੰਨਤਾਂ ਲਈ, ਇਹ ਸ਼ਿਵ ਪਿੰਡੀ ਦੇ ਦਰਸ਼ਨ ਕਰਨ ਲਈ ਆਉਂਦੇ ਹਨ ਇਸ ਸਥਾਨ ਦੇ।
ਹਾਂਜੀ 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 ਹਾਂਜੀ, ਬਹੁਤ, ਹਾਂਜੀ ਹਾਂਜੀ।
ਅਤੇ ਜਿਸ ਦਿਨ ਆਪਣਾ ਸ਼ਿਵ ਜੀ ਭਗਵਾਨ ਜੀ ਦਾ ਮੇਲਾ ਹੁੰਦਾ ਉਹਦੇ ਤਾਂ ਇੱਥੇ ਬਹੁਤ ਦੂਰ ਤੱਕ ਕਾਰਾਂ, ਸੇਵਾਦਾਰ, ਲਾਭ ਮਾਈਆਂ, ਲਾਭ ਬੱਚੇ, ਬੁੱਢੇ, ਸਭ ਸਾਡਾ ਨਗਰ ਇੱਥੇ ਹੁੰਦਾ ਅਤੇ ਸਾਰਾ ਸ਼ਹਿਰ ਆਉਂਦਾ। ਬਹੁਤ ਵਧੀਆ। ਇੱਕ ਦਿਨ ਤਾਂ ਮੇਲਾ ਭਰਦਾ ਪੂਰਾ ਰਾਤ ਤੱਕ, ਦੂਸਰੇ ਦਿਨ ਭੰਡਾਰਾ ਚੱਲਦਾ ਜੀ। ਉਰੇ ਕੋਈ ਤੋੜਾ ਇਹਦਾ ਰਾਤ ਪੈ ਜਾਂਦੀ ਹੈ ਭੰਡਾਰਾ ਚੱਲਦੇ ਨੂੰ, ਸੰਗਤਾਂ ਛਕ ਛਕ ਕੇ ਜਾਂਦੀਆਂ ਨੇ, ਸ਼ਰਧਾ ਪੂਰੀਆਂ ਕਰਦੀਆਂ ਨੇ। ਲੋਕ ਆਲੇ ਦੁਆਲੇ ਪਿੰਡ ਟੋਕਰੇ ਦੁੱਧਾਂ ਦੇ ਭਰ ਕੇ ਲਿਆਉਂਦੇ ਨੇ। ਇਹ ਤੇ ਇਹਦਾ ਬਹੁਤ ਵੱਡਾ ਇਤਿਹਾਸ ਹੈ ਜੀ। ਕਹਿੰਦਾ ਦੇਖੋ ਸੁੱਖਾਂ ਸੁੱਖ ਕੇ ਨੇ ਬਾਹਰ ਆਉਂਦੀਆਂ, ਹੋਣ ਗੱਲਾਂ ਪੂਰੀਆਂ ਜੋ ਮਨ ਭਾਉਂਦੀਆਂ। ਹੈ ਜੀ, ਹਾਂਜੀ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਅਤੇ ਬਾਕੀ ਜੇ ਤੁਸੀਂ ਇਤਿਹਾਸ ਲੈ ਜਾਓ, ਆਪਣਾ ਪੜ੍ਹ ਲਿਓ। ਅਤੇ ਇਸ ਵਾਸਤੇ ਤੁਹਾਨੂੰ ਹੋਰ ਵੀ ਚਾਨਣ ਕੁਛ ਇਹਦੇ 'ਚ ਹੋ ਜੂ, ਬਹੁਤ ਭਾਲ ਕੋਈ ਪੱਤਰਕਾਰ ਨੂੰ।
ਠੀਕ ਹੈ ਜੀ, ਇਹ ਸੀ ਜੀ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਬਾਬਾ ਜੀ ਨੇ, ਤੇ ਇਸ ਨਾਲ ਹੁਣ ਆਪਾਂ ਵੀ ਵਿਰਾਮ ਕਰਦੇ ਹਾਂ।
ਹਾਂਜੀ
ਤੇ ਬੋਲੋ ਮੇਰੇ ਨਾਲ ਭਗਤੋ, ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ।
ਹਾਂਜੀ। ਜਿਹੜੀਆਂ ਇਹ ਮਹਾਂਪੁਰਸ਼ਾਂ ਦੀਆਂ ਯਾਦਗਾਰਾਂ ਨੇ, ਇਹ ਸਮਾਧ ਹੈ ਜਿਹੜੀ ਇਹ ਬਾਬਾ ਪਦਮਗਿਰੀ ਜੀ ਦੀ ਹੈ। ਜਿਹੜੀਆਂ ਆਹ ਸਮਾਧਾਂ ਨੇ ਇੱਥੇ 11 ਸਥਾਨ ਨੇ, 11 ਗੱਦੀਆਂ ਨੇ, ਇਹਨਾਂ ਦੇ ਜਗ੍ਹਾ ਜਗ੍ਹਾ 'ਤੇ ਇਹਨਾਂ ਦੀ ਸਮਾਧੀਆਂ ਇੱਥੇ ਲੱਗੀਆਂ ਨੇ ਅਤੇ ਮਹਾਂਪੁਰਸ਼ਾਂ ਦੇ ਆਹ ਯਾਦਗਾਰ ਸਾਡੇ ਸਾਂਭ ਕੇ ਮਹਾਂਪੁਰਸ਼ਾਂ ਦੀਆਂ ਰੱਖੀਆਂ ਹੋਈਆਂ ਨੇ। ਇਹ ਸਥਾਨ ਇੱਥੇ 11 ਮਹਾਂਪੁਰਸ਼ ਹੋ ਚੁੱਕੇ ਨੇ ਅਤੇ ਜਿਹੜੇ ਪਹਿਲੇ ਵੱਡੇ ਸੰਤ ਸੀ ਉਹ ਆਪਣਾ ਬਾਬਾ ਪਦਮੀ ਜੀ, ਜਿਨ੍ਹਾਂ ਨੇ ਬੀਕਾਨੇਰ ਦੀ ਵਜ਼ੀਰੀ ਛੱਡ ਕੇ ਇਹ ਜੰਗਲ ਦੇ ਵਿੱਚ ਡੇਰੇ ਲਾਏ, ਇਸ ਦੋਹਲੇ ਨੂੰ ਵਸਾਇਆ। ਹਾਂਜੀ।
ਆਓ ਤੁਹਾਨੂੰ ਦਰਸ਼ਨ ਕਰਾਈਏ ਉਸ ਤਪ ਸਥਾਨ ਤੇ, ਜਿਸ ਤਪ ਸਥਾਨ ਦੇ ਉੱਤੇ ਰਿਸ਼ੀ ਮੁਨੀਆਂ ਨੇ ਸਭ ਤੋਂ ਪਹਿਲਾਂ ਆ ਕੇ ਤਪੱਸਿਆ ਕੀਤੀ। ਤੇ ਉਹ ਆਹ ਜਗ੍ਹਾ ਹੈ ਦਰਸ਼ਨ ਕਰਨ ਯੋਗ, ਜੋ ਕਿ ਇਸ ਮੰਦਿਰ ਦੇ ਨਾਲ ਨਾਲ ਇਸ ਜਗ੍ਹਾ ਦੀ ਵੀ ਪੂਰੀ ਮਹਿਮਾ ਹੈ, ਜਿਸ ਦੇ ਦਰਸ਼ਨ ਕਰਨ ਲਈ ਕਰਕੇ ਬਹੁਤ ਮਨ ਨੂੰ ਸ਼ਾਂਤੀ ਤੇ ਬਹੁਤ ਮੁਰਾਦਾਂ ਆਸਾਂ ਪੂਰੀਆਂ ਹੁੰਦੀਆਂ ਹਨ।
ਕਰਮ ਸਿੰਘ ਨੇ ਇਸੇ ਜਗ੍ਹਾ ਤੇ ਪਾਏ ਤੇ ਇਹ ਵੀ ਬੋਲਦੇ ਚਾਹੇ
ਇਸ ਦੇ ਨਾਲ ਹੀ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ 65 ਬਿੱਗਿਆਂ ਦਾ ਹੀ ਇੱਕ ਟੱਕ ਸੀਗਾ, ਜਿਸ ਵਿੱਚ ਬਹੁਤ ਵਧੀਆ ਬਾਗ ਸੀ ਅਤੇ ਅੰਬ ਦੇ ਬੂਟੇ ਲੱਗੇ ਹੋਏ ਸੀ, ਅਮਰੂਦ ਦੇ ਬੂਟੇ ਲੱਗੇ ਹੋਏ ਸੀ, ਜਾਮਣਾਂ ਦੇ ਬੂਟੇ ਲੱਗੇ ਹੋਏ ਸੀ, ਜੋ ਕਿ ਲੋਕ ਬੜੀ ਦੂਰੋਂ ਦੂਰੋਂ ਸੰਗਤ ਜੋ ਆਉਂਦੀ ਸੀ ਉਸ ਅੰਬ ਦੇ ਫਰੂਟ ਨੂੰ ਖਾਂਦੀ ਸੀ ਅਤੇ ਉਸ ਭੰਡਾਰੇ ਵਿੱਚ ਜਾਂ ਹੋਰ ਆਪਾਂ ਸੰਗਤਾਂ ਨੂੰ ਵੀ ਵਰਤਾਈਆਂ ਜਾਂਦੀਆਂ ਸੀਗੀਆਂ ਉਹ।
ਕੋਈ ਖਾਰ ਗੱਲ ਕੋਈ ਖਾਰ ਗੱਲ।
ਇਹ ਹੁਣ ਸਮੇਂ ਦੇ ਨਾਲ ਨਾਲ ਇਹ ਸਾਰਾ ਬਾਗ ਵੀ ਅਲੋਪ ਹੁੰਦਾ ਜਾ ਰਿਹਾ। ਹੁਣ ਸਮੇਂ ਦੇ ਸਾਰਾ ਕੁਦਰਤੀ ਖੇਤੀਆਂ, ਜਿਵੇਂ ਜਿਵੇਂ ਮੌਸਮ ਹੁੰਦਾ ਉਸ ਤਰ੍ਹਾਂ ਦੀਆਂ ਖੇਤੀਆਂ ਹੁਣ ਉਹ ਪਿੰਡ ਵਾਸੀਆਂ ਵੱਲੋਂ ਕੀਤੀ ਜਾਂਦੀ ਹੈ।
ਜਿਹੜੀ ਇਹ ਬੇਰੀ ਆ, ਇਹ ਬੇਰੀ ਦਾ ਕੋਈ ਇਤਿਹਾਸ ਜੋ ਹੈਗਾ ਉਹਦੇ ਬਾਰੇ ਭਗਤਾਂ ਨੂੰ ਦੱਸੋ, ਕੁਛ ਚਾਨਣਾ ਪਾਓ।
ਇਹ ਜੀ ਜਿਸ ਵੇਲੇ ਮਹਾਰਾਜ ਕਰਮ ਸਿੰਘ ਸੁਪਨਾ ਆਇਆ ਸੀ, ਪਟਿਆਲੇ ਤੋਂ ਚੱਲੇ, ਕੱਚੀ ਧੂਰੀ ਤੋਂ ਇਸ ਜਗ੍ਹਾ 'ਤੇ ਪਹੁੰਚੇ ਤਾਂ ਇੱਥੇ ਇਸ ਬੇਰੀ ਦੇ ਨਾਲ ਮਹਾਰਾਜ ਕਰਮ ਸਿੰਘ ਨੇ ਹਾਥੀ ਬੰਨ੍ਹਿਆ। ਦੂਸਰਾ ਇੱਥੇ ਆਏ ਚੇਲਾ ਬਣ ਕੇ ਮਹਾਰਾਜ ਰਘਵੀਰ ਸਿੰਘ ਜੀ ਸੰਗਰੂਰ, ਉਹਨਾਂ ਨੇ ਹਾਥੀ ਬੰਨ੍ਹਿਆ। ਤੀਸਰਾ ਮਹਾਰਾਜ ਨਾਭਾ ਹੀਰਾ ਸਿੰਘ, ਉਹਨੇ ਇਸ ਬੇਰੀ ਦੇ ਨਾਲ ਹਾਥੀ ਬੰਨ੍ਹਿਆ। ਇਹਨੂੰ ਅਸੀਂ ਕਹਿੰਦੇ ਹਾਂ ਹਾਥੀ ਵਾਲੀ ਬੇਰੀ।
ਯਾਨੀ ਕਿ ਉਸ ਤੋਂ ਬਾਅਦ ਇਸ ਬੇਰੀ ਦਾ ਨਾਮ ਹਾਥੀ ਵਾਲੀ ਬੇਰੀ ਰੱਖਿਆ ਗਿਆ ਹੈ।
ਹਾਥੀ ਵਾਲੀ ਸਾਡੇ ਬਜ਼ੁਰਗ ਹਾਥੀ, ਹੁਣ ਵੀ ਸਾਡਾ ਅਸੀਂ ਵੀ ਹਾਥੀ ਵਾਲੀ ਬੇਰੀ ਕਹਿੰਦੇ ਹਾਂ। ਇਹਦਾ ਬਹੁਤ ਵੱਡਾ ਵਿਸਤਾਰ ਤੇ ਹਾਥੀ ਨੇ ਇੱਕ ਡਾਣਾ ਤੇ ਇਹਦਾ, ਸਾਡੇ ਬਜ਼ੁਰਗ ਕਹਿੰਦੇ ਹਾਥੀ ਨੇ ਦੰਦ ਪਾ ਕੇ ਇਹਦੀਆਂ ਦੋ ਫਾਕੜਾਂ ਕਰ ਦਿੱਤੀਆਂ, ਦੋ ਡਾਣੇ ਤੇ ਹੁਣ ਫੁੱਟ ਕੇ ਫਿਰ ਕਈ ਹੋ ਚੱਲੇ ਨੇ। ਇਹ ਉਹ ਇਤਿਹਾਸੀ ਬੇਰੀ ਆ ਜਿਨ੍ਹਾਂ ਨਾਲ ਬਾਦਸ਼ਾਹ ਨੇ ਆ ਕੇ ਦਰਸ਼ਨ ਵੀ ਕੀਤੇ ਮਹਾਂਪੁਰਸ਼ਾਂ ਦੇ ਤੇ ਹਾਥੀ ਵੀ ਬਣੇ, ਹਾਥੀ ਵਾਲੀ ਬੇਰੀ ਆ ਜੀ।
ਇਹ ਉਹ ਤਪ ਸਥਾਨ ਆ ਜਿੱਥੇ ਕਿ ਪਟਿਆਲਾ ਮਹਾਰਾਜਾ ਪਟਿਆਲਾ ਕਰਮ ਸਿੰਘ ਨੇ ਆ ਕੇ ਇੱਥੇ ਹਵਨ ਜੱਗ ਕੱਤੇ। ਉਸ ਹਵਨ ਜੱਗਾਂ ਦਾ ਕਲਯੁੱਗ ਦੇ ਵਿੱਚ ਕਰਨਾ ਬਹੁਤ ਵੱਡਮੁੱਲਾ ਇੱਕ ਐਦਾਂ ਦੀ ਦੇਣ ਹੁੰਦੀ ਆ ਕਿ ਜਦੋਂ ਵੀ ਆਪਾਂ ਕੋਈ ਹਵਨ ਜੱਗ ਕਰਦੇ ਹਾਂ ਕਿਸੇ ਜਗ੍ਹਾ 'ਤੇ ਕਲਯੁੱਗ ਦੇ ਵਿੱਚ, ਉਹ ਧਰਤੀ ਭਾਗਾਂ ਵਾਲੀ ਹੁੰਦੀ ਆ ਅਤੇ ਉਸ ਜਗ੍ਹਾ ਦੇ ਇਰਦ ਗਿਰਦ 60, 70, 80 ਕਿਲੋਮੀਟਰ ਤੱਕ ਵੀ ਆਪਾਂ ਲਾ ਸਕਦੇ ਹਾਂ ਕਿ ਵਾਤਾਵਰਨ ਇੱਕ ਸ਼ੁੱਧ ਹੋ ਜਾਂਦਾ, ਫਸਲਾਂ ਅਤੇ ਕੋਈ ਵੀ ਜਾਨਵਰ ਜਾਂ ਕਿਸੇ ਵੀ ਮਨੁੱਖ ਨੂੰ ਕਿਸੇ ਵੀ ਤਰ੍ਹਾਂ ਦੇ ਕੋਈ ਰੋਗ ਨਹੀਂ ਹੁੰਦੇ, ਉਹ ਰੋਗ ਮੁਕਤ ਹੋ ਜਾਂਦੀ ਹੈ ਧਰਤੀ ਅਤੇ ਪਾਣੀ ਦਾ ਵਾਤਾਵਰਨ ਇੰਨਾ ਸ਼ੁੱਧ ਹੋ ਜਾਂਦਾ ਕਿ ਉਸ ਸ਼ੁੱਧਤਾ ਦਾ ਹਰਿਆਲੀ ਨਾਲ ਬਹੁਤ ਵੱਡਾ ਇੱਕ ਸਾਂਝ ਹੈ। ਅਤੇ ਪਿੰਡ ਵਾਸੀਆਂ ਨੂੰ ਅਤੇ ਹੋਰ ਲੋਕਾਂ ਨੂੰ ਵੀ ਥੋੜ੍ਹੀ ਜਿਹੀ ਇੱਕ ਇਹ ਅਪੀਲ ਆ ਭਗਤਾਂ ਨੂੰ ਕਿ ਇਸ ਮੰਦਰ ਉਸਾਰੀ ਅਧੀਨ ਆ, ਇੰਨਾ ਪੁਰਾਣਾ, ਇੰਨਾ ਸਾਰਾ ਕੁਛ ਉਰੇ ਤਪ ਸਪ ਹੋਏ ਨੇ ਕਿ ਇੱਧਰ ਵੀ ਸਹਿਯੋਗ ਥੋੜ੍ਹਾ ਜਿਹਾ ਦੇਣ ਕਿ ਮੰਦਰ ਇਸ ਡਿਵੈਲਪ ਹੋ ਸਕੇ ਅਤੇ ਇਹਦੀ ਪ੍ਰਾਚੀਨ ਮੰਦਰ ਦੀ ਇੱਕ ਸਾਂਭ ਵੀ ਬਣ ਸਕੇ ਨਾਲ ਨਾਲ। ਆਓ ਤੁਹਾਨੂੰ ਦਰਸ਼ਨ ਕਰਾਈਏ ਉਸ ਤਪ ਸਥਾਨ 'ਤੇ। ਇਹ ਸ਼ਿਵ ਪਿੰਡੀ ਆ ਜਿੱਥੇ ਕਿ ਤਪ ਸਥਾਨ ਤੋਂ ਬਾਅਦ ਹਵਨ ਜੱਗ ਹੋਣ ਤੋਂ ਬਾਅਦ ਇਹ ਸ਼ਿਵ ਪਿੰਡੀ ਸਥਾਪਿਤ ਕੀਤੀ ਗਈ ਆ ਅਤੇ ਇੱਥੇ ਦਰਸ਼ਨ ਕਰਕੇ ਲੋਕ ਮੰਤਰ ਮੁਕਤ ਹੁੰਦੇ ਹਨ। ਇਹਦਾ ਜੋ ਜਲ ਹੈ ਉਹਨੂੰ ਆਪਣੇ ਮਸਤਕ ਨਾਲ ਲਗਾ ਕੇ ਆਪਣੀਆਂ ਮਨੋਕਾਮਨਾ ਮੰਗਦੇ ਹਨ ਅਤੇ ਭਗਵਾਨ ਸ਼ਿਵ ਜੀ ਦੀ ਕਿਰਪਾ, ਅਪਾਰ ਕਿਰਪਾ ਦੇ ਨਾਲ ਉਹ ਭਗਤਾਂ ਦੀਆਂ ਮਨੋਕਾਮਨਾ ਪੂਰੀਆਂ ਵੀ ਹੁੰਦੀਆਂ ਹਨ।
ਮੰਨੀ ਰਾਮ ਜੀ।
ਬਾਕੀ ਉਹਦੇ 'ਚ ਦੱਸਿਆ ਹੋਇਆ ਵੀ
ਰੱਖਾਂ ਵੀਰੇ?
ਰੱਖ ਦੇ ਵੀਰੇ।
1885 ਦਾ ਇਹ ਮਾਤਾ ਇਤਿਹਾਸ ਛਪਿਆ।
ਜੀ।
1885 ਕਹਾਣੀ ਯਾਦ, ਪਹਿਲਾਂ ਆਏ ਸੰਤ ਸੀ, ਦੋਹਰਾ ਬੰਨਿਆ ਬਾਅਦ।
ਤੈਨੂੰ ਰੱਖਾਂ ਵੀਰੇ ਮੰਨੀ ਰਾਮ?
ਇਹਦਾ ਹੱਥ ਹੁੰਦੀ ਹੈ, ਡੰਗਰ ਸਾਂਭਦਾ ਹੈਗਾ।
ਇਹ ਡੰਗਰਾਂ ਨੂੰ ਰੱਖਣੀ ਪੈਂਦਾ ਹੱਥ ਦੀ।
ਹਾਂਜੀ ਹਾਂਜੀ।
ਬੀਕਾਨੇਰ ਤੋਂ ਚੱਲ ਕੇ ਬੇੜੇ ਵਿੱਚ ਬੈਠੇ ਨੇ, ਉਸ ਸਮੇਂ ਦਾ ਹਾਲ ਹੈ। ਬੇੜੇ ਵਿੱਚ ਆਏ ਕ੍ਰਿਸ਼ਨ ਮਰਾਰ ਜੀ, ਸ਼ੋਭਾ ਆਉਂਦੇ ਗਾਉਂਦੇ ਜਾਂਦੇ ਨਾਰ ਨਾਰ ਜੀ। ਨਿਆਰਾ ਖੇਲ ਦੇਖ ਪ੍ਰਭੂ ਦੇ ਘਰ ਦਾ, ਸੀਸ ਤੇ ਭੁਜੰਗ ਸਾਇਆ ਰੋਜ਼ ਘਰ ਦਾ। ਸਾਰੇ ਹੀ ਮੁਲਕ ਵਿੱਚ ਤਾਰ ਫੇਰ ਗਈ, ਦਰਸ਼ਨ ਕਰੇ ਬੇੜੀ ਪਰ ਤੇਰ ਗਈ। ਦੇਖ ਕੇ ਸਰਪ ਨਾਰ ਨਾਰ ਡਰਦਾ, ਸੀਸ ਤੇ ਭੁਜੰਗ ਸਾਇਆ ਰੋਜ਼ ਘਰ ਦਾ। ਸਾਧੂਆਂ ਚੋਂ ਸਾਧ ਨੇ ਨਿਸ਼ਾਨੀ ਸਾਧ ਨੇ, ਘਰ ਦੇ ਜਨਮ ਵਾਲੇ ਬਰਬਾਦ ਨੇ। ਪੂਰਾ ਸਾਧੂ ਪੂਰਨ ਤਿਆਗੀ ਜਰ ਦਾ, ਸੀਸ ਤੇ ਭੁਜੰਗ ਸਾਇਆ ਰੋਜ਼ ਘਰ ਦਾ। ਰੰਗਿਆ ਜਿਨ੍ਹਾਂ ਨੇ ਚੋਲਾ ਨਾਮ ਰੰਗ ਤੇ, ਡਰ ਨਾ ਕਿਸ਼ੇਰ ਭੂਤ ਨੇ ਭੁਜੰਗ ਤੇ। ਜਿਨ੍ਹਾਂ ਤੇ ਪ੍ਰੇਮ ਦਾ ਬੱਦਲ ਵਰਦਾ, ਸੀਸ ਤੇ ਭੁਜੰਗ ਸਾਇਆ ਰੋਜ਼ ਕਰਦਾ। ਲਓ ਜੀ।